ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਆਪਾਂ ਚੌਦਾਂ ਜੁਲਾਈ ਦੋ ਹਜ਼ਾਰ ਪੱਚੀ ਦੇ SRI DARBAR SAHIB AMRITSAR ਤੋਂ ਆਏ ਪਾਵਨ ਮੁਖਵਾਕ ਤੇ ਥੋੜੀ ਗੱਲਬਾਤ ਕਰਾਂਗੇ।
ਹਾਂਜੀ।
ਇਹ ਬਾਣੀ ਟੋਡੀ ਰਾਗ ਵਿੱਚ ਹੈ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੀ, ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ANG ਸੱਤ ਸੌ ਤੇਰਾਂ ਤੇ ਦਰਜ ਹੈ।
ਹੂੰ ਬਿਲਕੁਲ। ਇਸ ਦਾ ਜਿਹੜਾ ਮੁੱਖ ਭਾਵ ਹੈ ਨਾ, ਉਹ ਸਤਿਗੁਰੂ ਦੀ ਸ਼ਰਨ ਵਿੱਚ ਆਉਣ ਤੇ ਹੈ ਤੇ ਪਰਮਾਤਮਾ ਅੱਗੇ ਅਰਦਾਸ ਕਰਨ ਤੇ ਇੱਕ ਤਰ੍ਹਾਂ ਨਾਲ ਕੇਂਦਰਿਤ ਹੈ।
ਹੂੰ ਹੂੰ ਹਾਂਜੀ ਹਾਂਜੀ
ਜਿਹੜੀਆਂ ਸ਼ੁਰੂਆਤੀ ਪੰਕਤੀਆਂ ਨੇ, ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੇ ਸੂਖ ਨਾਮ ਹਰ, ਸੋਭਾ ਚਿੰਤਾ ਲਾਹੇ ਹਮਾਰੀ, ਇੱਕ ਰਹਾਉ ਦੀਆਂ ਤੁਕਾਂ ਨੇ।
ਹੂੰ ਹੂੰ ਹਾਂਜੀ, ਇੱਥੇ ਗੱਲ ਹੈ ਗੁਰੂ ਸਾਹਿਬ ਕੋਲ ਆਉਣ ਦੀ, ਇੱਕ ਐਸੀ ਥਾਂ ਜਿੱਥੇ ਮਨ ਨੂੰ ਸ਼ਾਂਤੀ ਮਿਲੇ।
ਹੂੰ ਹਾਂ, ਤੇ ਨਾਲ ਹੀ ਨਾਮ ਦੀ ਦਾਤ, ਇੱਜ਼ਤ ਤੇ ਸਭ ਤੋਂ ਵੱਡੀ ਗੱਲ ਚਿੰਤਾਵਾਂ ਦੂਰ ਹੋਣ।
ਬਿਲਕੁਲ।
ਪਰ ਇਹ ਜਿਹੜਾ ਸ਼ਰਨ ਦਾ ਸੰਕਲਪ ਹੈ ਨਾ, ਇਹ ਬਹੁਤ ਡੂੰਘਾ ਹੈ।
ਹੂੰ ਅੱਛਾ।
ਹਾਂਜੀ, ਇਹ ਸਿਰਫ ਸਰੀਰਕ ਤੌਰ ਤੇ ਕਿਸੇ ਥਾਂ ਤੇ ਚਲੇ ਜਾਣਾ ਨਹੀਂ ਹੈ।
ਹੂੰ
ਇਹ ਹੈ ਮਾਨਸਿਕ ਤੌਰ ਤੇ, ਮਤਲਬ ਪੂਰੀ ਤਰ੍ਹਾਂ ਹਾਰ ਮੰਨ ਕੇ ਆਪਣਾ ਆਪਾ ਗੁਰੂ ਨੂੰ ਸੌਂਪਣਾ।
ਯਾਨੀ ਆਪਣੀ ਮੈਂ ਛੱਡ ਦੇਣੀ।
ਹਾਂਜੀ, ਬਿਲਕੁਲ। ਜਿਵੇਂ ਅੱਗੇ ਵੀ ਕਿਹਾ ਹੈ, ਅਵਰ ਨ ਸੂਝੈ ਦੂਜੀ ਠਾਹਰ, ਹਾਰ ਪਰਿਓ ਤਉ ਦੁਆਰੀ।
ਸਹੀ ਗੱਲ ਹੈ, ਜਦੋਂ ਦੁਨੀਆ 'ਚ ਹੋਰ ਕੋਈ ਸਹਾਰਾ ਨਾ ਦਿਸੇ।
ਹਾਂ, ਜਦੋਂ ਇਨਸਾਨ ਹਰ ਪਾਸਿਓਂ ਥੱਕ ਹਾਰ ਜਾਂਦਾ ਹੈ, ਉਦੋਂ ਹੀ ਉਹ ਗੁਰੂ ਦੇ ਦਰ ਤੇ ਆਉਂਦਾ ਹੈ।
ਤੇ ਅੱਜਕੱਲ੍ਹ ਦੀ ਜ਼ਿੰਦਗੀ 'ਚ ਤਾਂ ਇਹ ਬਹੁਤ ਹੁੰਦਾ ਹੈ, ਉਲਝਣਾ, ਨਿਰਾਸ਼ਾ।
ਹਾਂਜੀ, ਜਾਂ ਕੋਈ ਵੱਡੀ ਮੁਸੀਬਤ ਆ ਜਾਏ, ਲੋਕ ਅਕਸਰ ਐਸਾ ਮਹਿਸੂਸ ਕਰਦੇ ਨੇ।
ਫਿਰ ਇਸ ਤੋਂ ਬਾਅਦ ਇੱਕ ਬੇਨਤੀ ਆਉਂਦੀ ਹੈ, ਲੇਖਾ ਛੋੜ ਅਲੇਖੇ ਛੂਟੈ ਹੈ, ਹਮ ਨਿਰਗੁਣ ਲਿਓ ਉਬਾਰੀ।
ਹੂੰ
ਸਾਡੇ ਕਰਮਾਂ ਦਾ ਹਿਸਾਬ ਕਿਤਾਬ ਨਾ ਦੇਖੋ, ਸਾਨੂੰ ਗੁਣਹੀਣਾਂ ਨੂੰ ਬਚਾ ਲਓ। ਇਹ ਗੱਲ ਤਾਂ ਬਹੁਤ ਟੁੰਬਦੀ ਹੈ ਮਨ ਨੂੰ, ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਕਿ ਸਾਡੇ 'ਚ ਕਮੀਆਂ ਨੇ, ਪਰ ਇਹਦਾ ਮਤਲਬ ਕੀ ਹੈ ਕਿ ਕਰਮਾਂ ਦੀ ਚਿੰਤਾ ਛੱਡ ਦਈਏ?
ਬਿਲਕੁਲ। ਨਹੀਂ, ਦੇਖੋ ਜੀ, ਇਹਦਾ ਅਰਥ ਹੈ ਹਉਮੈ ਦਾ ਤਿਆਗ ਕਰਨਾ। ਇਹ ਮੰਨਣਾ ਕਿ ਅਸੀਂ ਆਪਣੇ ਬਲਬੂਤੇ ਤੇ ਪਾਰ ਨਹੀਂ ਹੋ ਸਕਦੇ।
ਅੱਛਾ।
ਗੁਰੂ ਦੀ ਸ਼ਰਨ ਵਿੱਚ ਆਉਣ ਦਾ ਮਤਲਬ ਹੀ ਇਹ ਹੈ ਕਿ ਅਸੀਂ ਆਪਣੀ ਚਤੁਰਾਈ, ਆਪਣੇ ਕਰਮਾਂ ਦਾ ਹੰਕਾਰ ਛੱਡ ਦਈਏ।
ਤੇ ਪ੍ਰਭੂ ਦੀ ਮਿਹਰ ਤੇ ਨਿਰਭਰ ਹੋ ਜਾਈਏ।
ਹਾਂਜੀ, ਪੂਰੀ ਤਰ੍ਹਾਂ, ਕਿਉਂਕਿ ਪ੍ਰਭੂ ਸਦ ਬਖਸ਼ਿੰਦੂ, ਸਦਾ ਮਿਹਰਬਾਨਾ, ਸਭਨਾਂ ਦੇ ਆਧਾਰੀ ਹੈ
ਹਮੇਸ਼ਾ ਬਖਸ਼ਣ ਵਾਲਾ, ਹਮੇਸ਼ਾ ਮਿਹਰ ਕਰਨ ਵਾਲਾ।
ਤੇ ਸਾਰਿਆਂ ਨੂੰ ਆਸਰਾ ਦੇਣ ਵਾਲਾ। ਇਹ ਭਰੋਸਾ ਰੱਖਣਾ ਕਿ ਸਾਡੀਆਂ ਕਮੀਆਂ ਦੇ ਬਾਵਜੂਦ ਪ੍ਰਭੂ ਦੀ ਮਿਹਰ ਸਾਨੂੰ ਬਚਾ ਸਕਦੀ ਹੈ, ਇਹ ਬਹੁਤ ਵੱਡਾ ਭਰੋਸਾ ਹੈ।
ਹਾਂਜੀ, ਸਹੀ ਗੱਲ ਹੈ। ਤੇ ਅਖੀਰ ਵਿੱਚ ਗੁਰੂ ਸਾਹਿਬ ਨਾਨਕ ਦਾਸ ਸੰਤ ਪਾਛੇ ਪਰਿਓ, ਰਾਖ ਲਿਓ ਇਹ ਬਾਰੀ, ਦੋ ਚਰਨੋਂ ਕਹਿ ਕੇ ਅਰਦਾਸ ਕਰਦੇ ਨੇ।
ਹਾਂਜੀ, ਨਾਨਕ ਮੋਹਰ ਵਰਤ ਕੇ, ਮਤਲਬ ਮੈਂ ਦਾਸ ਗੁਰੂ ਸੰਤਾਂ ਦੇ ਪਿੱਛੇ ਲੱਗਿਆ ਹੋਆਂ।
ਗੁਰੂ ਦੀ ਸ਼ਰਨ ਵਿੱਚ ਹਾਂ।
ਹਾਂ, ਤੇ ਮੈਨੂੰ ਇਸ ਜੀਵਨ ਵਿੱਚ ਇਸ ਵਾਰੀ ਵਿਕਾਰਾਂ ਤੋਂ ਬਚਾ ਲਓ।
ਇਹ ਤਾਂ ਫਿਰ ਸਾਨੂੰ ਸਿੱਧੀ ਸੇਧ ਮਿਲਦੀ ਹੈ ਕਿ ਜੀਵਨ ਦੀਆਂ ਮੁਸ਼ਕਿਲਾਂ ਹੋਣ, ਚਿੰਤਾਵਾਂ ਹੋਣ, ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੋਂ ਹੀ ਅਗਵਾਈ ਲੈਣੀ ਚਾਹੀਦੀ ਹੈ, ਗੁਰੂ ਦੀ ਸ਼ਰਨ ਵਿੱਚ ਆਉਣਾ ਚਾਹੀਦਾ ਹੈ।
ਹੂੰ ਹੂੰ ਬਿਲਕੁਲ।
ਗੁਰਬਾਣੀ ਹੀ ਅਸਲ ਸਹਾਰਾ ਹੈ।
ਸੋ ਸੋਚਣ ਵਾਲੀ ਗੱਲ ਤਾਂ ਫਿਰ ਇਹ ਬਣਦੀ ਹੈ ਕਿ ਰੋਜ਼ਾਨਾ ਜ਼ਿੰਦਗੀ ਵਿੱਚ ਅਸੀਂ ਇਹ ਲੇਖਾ ਛੱਡਣ ਵਾਲੀ ਗੱਲ ਨੂੰ ਕਿਵੇਂ ਅਪਣਾ ਸਕਦੇ ਹਾਂ?
ਹਾਂਜੀ। ਹਾਂ, ਇਹ ਬਹੁਤ ਅਹਿਮ ਸਵਾਲ ਹੈ। ਅਸੀਂ ਆਪਣੀਆਂ ਚਿੰਤਾਵਾਂ, ਆਪਣੀ ਹਉਮੈ, ਆਪਣੀ ਮੈਂ ਮੇਰੀ ਨੂੰ ਗੁਰੂ ਦੇ ਚਰਨਾਂ ਵਿੱਚ ਕਿਵੇਂ ਸਮਰਪਿਤ ਕਰ ਸਕਦੇ ਹਾਂ, ਇਹ ਵਿਚਾਰਨ ਵਾਲੀ ਗੱਲ ਹੈ।
ਤੁਹਾਡਾ ਸਾਰਿਆਂ ਦਾ ਦਿਨ ਬਹੁਤ ਵਧੀਆ ਅਤੇ ਬਰਕਤਾਂ ਭਰਿਆ ਹੋਵੇ। ਗੁਰਬਾਣੀ ਦੇ ਉਚਾਰਨ ਜਾਂ ਵਿਚਾਰ ਸਾਂਝੇ ਕਰਨ ਵਿੱਚ ਜੇ ਕੋਈ ਭੁੱਲ ਹੋ ਗਈ ਹੋਵੇ ਤਾਂ ਖਿਮਾ ਦੇ ਜਾਚਕ ਹਾਂ ਜੀ। ਪ੍ਰਣਾਮ।
ਹਾਂਜੀ, ਬਿਲਕੁਲ, ਖਿਮਾ ਦੇ ਜਾਚਕ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।